ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ farming ਦੇ ਵਿੱਚ। ਤੇ ਅੱਜ ਗੱਲ ਕਰਦੇ ਹਾਂ ਆਪਾਂ ਬਾਸਮਤੀ ਦੇ ਰੇਟਾਂ ਦੀ। ਤੇ ਮੰਡੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪੰਜਾਬ ਦੀਆਂ ਮੰਡੀਆਂ ਦੀ, ਚਾਹੇ ਬੁਢਲਾਡਾ ਮੰਡੀ ਹੋਵੇ, ਅੰਮ੍ਰਿਤਸਰ ਮੰਡੀ ਹੋਵੇ, ਤਰਨਤਾਰਨ ਹੋਵੇ, ਪਾਤੜਾਂ ਹੋਵੇ, ਚਾਹੇ ਜਿਹੜੀ ਮਰਜ਼ੀ XYZ ਕੋਈ ਮੰਡੀ ਚੱਕ ਚੱਕ ਲਓ ਜੀ, ਸਾਰੀਆਂ 3300 ਤੋਂ ਥੱਲੇ ਆ। ਅੱਜ ਐਤਵਾਰ ਹੈ, ਐਤਵਾਰ ਕਰਕੇ ਰੇਟ ਬਹੁਤ ਸਾਰੀਆਂ ਮੰਡੀਆਂ ਦੇ ਅੱਜ ਸਕਿੱਪ ਵੀ ਹੋਣਗੇ ਤੇ ਆਏ ਵੀ ਨਹੀਂਗੇ। ਇਸ ਕਰਕੇ ਮੈਂ ਵੀਡੀਓ ਥੋੜੀ ਜਿਹੀ ਪਹਿਲਾਂ ਸ਼ੂਟ ਕਰ ਰਿਹਾ। ਤੁਹਾਨੂੰ ਦੱਸਦੇ ਹਾਂ ਜੀ, ਅੱਜ ਦੀ ਜਿਹੜੀ ਮਾਰਕੀਟ ਆ ਉਹ ਸਾਰੀ 3300 ਤੋਂ ਥੱਲੇ ਹੈ। 3250 ਤੱਕ ਰੇਟ ਪਹੁੰਚਿਆ, 3240 ਰੁਪਏ ਬੁਢਲਾਡਾ ਮੰਡੀ ਦਾ ਰੇਟ ਹੈ। ਜੇ ਗੱਲ ਕਰੀਏ ਫਰੀਦਕੋਟ ਮੰਡੀ ਦੀ, 3190 ਰੁਪਈਆਂ ਤੱਕ ਹੈ। ਕੋਟਕਪੂਰਾ ਮੰਡੀ ਵੀ 3190 ਰੁਪਈਆਂ ਤੱਕ ਹੈ। ਜੇ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ, 3100 ਤੇ 40 ਰੁਪਈਆਂ ਤੱਕ ਹੀ ਫਿਰ ਰਹੀ ਹੈ। ਜੇ ਨਾਭਾ ਮੰਡੀ ਦੀ ਗੱਲ ਕਰੀਏ, 3100 ਤੇ 25 ਰੁਪਈਆਂ ਦਾ ਆਪਣੇ ਕੋਲੇ ਹਾਲ ਦੀ ਘੜੀ ਰੇਟ ਪਹੁੰਚ ਚੁੱਕਿਆ ਜੀ। ਓਵਰਆਲ ਮਾਰਕੀਟ ਹਜੇ ਡਾਊਨ ਚੱਲ ਰਹੀ ਹੈ ਜੀ ਇਹ, ਪਰ ਜਿਹੜਾ ਡਾਊਨਫਾਲ ਹੈ ਕੋਈ ਲੰਮਾ ਨਹੀਂਗਾ, 2-400 ਦੀ ਅਪ ਡਾਊਨ ਹੁੰਦੀ ਰਹੂਗੀ। ਇਹਨੂੰ ਵੇਖ ਕੇ ਨਾ ਤਾਂ ਕੋਈ ਫੈਸਲਾ ਲਓ ਵੀ ਐਂ ਹੋ ਜੂ, ਜੋ ਹੋ ਜੂ। ਹਜੇ ਕੁਛ ਨਹੀਂ ਕਿਸੇ ਨੂੰ ਪਤਾ ਬਈ ਕੀ ਮਾਰਕੀਟ ਦੇ ਵਿੱਚ ਬਣਨ ਵਾਲਾ। ਵੇਟ ਐਂਡ ਵਾਚ the condition ਹੈ, ਮਾਰਕੀਟ ਹਜੇ ਚੱਲਣੀ ਹੈ। 10 ਅਕਤੂਬਰ ਤੱਕ ਕਿਸੇ ਕੋਲੇ ਕੁਛ ਵੀ ਨਹੀਂਗਾ। ਹਾਂ, ਐਜ਼ ਅ ਸਟੇਬਲ ਮਾਰਕੀਟ ਜੇ ਕੋਈ ਕੋਈ ਚੰਗੀ ਖਬਰ ਆ ਜਾਂਦੀ ਹੈ ਤਾਂ 500 ਵਧ ਜਾ ਕਰੂਗਾ ਤੇ ਜੇ ਕੋਈ ਮਾੜੀ ਆ ਜੂਗੀ ਤਾਂ 200 ਘਟ ਜਾ ਕਰੂਗਾ। ਇਹ ਹਾਲਤ ਚੱਲੂਗੀ। ਸੋ ਇਹ ਚੀਜ਼ ਨੂੰ ਵੇਖ ਕੇ ਘਬਰਾਓ ਨਾ, ਸਭ ਕੁਝ ਪਰਮਾਤਮਾ ਠੀਕ ਕਰੂਗਾ। ਬਾਕੀ ਜਿਹੜੇ ਹੜ੍ਹਾਂ ਦੀ ਮਾਰ ਵਾਲੇ ਝੋਨੇ ਆ, ਉੱਥੇ ਝਾੜ ਬਹੁਤ ਡ੍ਰੌਪ ਹੋਏ ਆ, ਪਾਕਿਸਤਾਨ ਵਾਲੇ ਪਾਸੇ ਵੀ ਨੁਕਸਾਨ ਹੋਇਆ। ਸੋ ਹਜੇ ਹਾਲ ਦੀ ਘੜੀ ਵੇਟ ਐਂਡ ਵਾਚ the condition ਬਣੀ ਹੋਈ ਹੈ। ਜੇ ਮੰਡੀਆਂ ਦੀ ਗੱਲ ਕਰਦੇ ਹਾਂ, ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਅੱਜ ਦਾ ਜਿਹੜਾ ਰੇਟ ਆ ਉਹ ਪੰਜਾਬ ਦੀਆਂ ਮੰਡੀਆਂ ਨਾਲੋਂ ਵੀ ਡਾਊਨ ਚੱਲ ਰਿਹਾ। ਉਹ 3200 ਤੋਂ ਉੱਪਰ ਹਜੇ ਹਾਲ ਦੀ ਘੜੀ ਪਾਰ ਨਹੀਂ ਹੋਈਆਂ ਮੰਡੀਆਂ ਕੋਈ ਵੀ, ਚਾਹੇ ਨਰੇਲਾ ਮੰਡੀ ਹੋਵੇ, ਚੀਕਾ ਹੋਵੇ, ਟੋਹਾਣਾ ਹੋਵੇ, ਕੈਥਲ ਹੋਵੇ ਜਾਂ ਕਰਨਾਲ ਹੋਵੇ, ਸਾਰੀਆਂ ਮੰਡੀਆਂ ਡਾਊਨ ਚੱਲ ਰਹੀਆਂ ਨੇ। ਮੈਂ ਤੁਹਾਨੂੰ ਇੱਕ ਐਵਰੇਜ ਦਾ ਰੇਟ ਕੱਢ ਕੇ ਦੱਸਤਾ ਜੀ, ਤੇ ਬਾਕੀ ਕੱਲ ਨੂੰ ਸੋਮਵਾਰ ਹੈ, ਕੱਲ ਨੂੰ ਸਾਰੀਆਂ ਮੰਡੀਆਂ ਦੇ ਰੇਟ ਦੱਸ ਦਿੱਤੇ ਜਾਣਗੇ। ਪਰ ਅੱਜ ਹਾਲ ਦੀ ਘੜੀ ਮੰਡੀਆਂ ਦੇ ਥੋੜੀਆਂ ਦੇ ਰੇਟ ਆਏ ਸੀਗੇ, ਤਾਂ ਕਰਕੇ ਤੁਹਾਨੂੰ ਇੰਨੇ ਕੁ ਰੇਟ ਦੱਸ ਰਿਹਾ ਜੀ। ਜੇ ਗੱਲ ਕਰੀਏ ਕਣਕ ਦੇ ਰੇਟਾਂ ਦੀ, 2800 ਤੇ 20 ਰੁਪਏ ਅੱਜ ਕਣਕ ਦਾ ਰੇਟ ਹੈ। ਪੰਜਾਬ ਦੀ ਮਾਰਕੀਟ 2600 ਤੇ ਸਟੇਬਲ ਹੋਈ ਪਈ ਹੈ ਜੀ, 2600, 2650 ਦੇ ਵਿੱਚ ਚੱਲ ਰਿਹਾ।